ਸ਼੍ਰੋਮਣੀ ਵਿਰਕਤ ਸ਼੍ਰੀਮਾਨ 108 ਸੰਤ ਬਾਬਾ ਮਲੂਕ ਸਿੰਘ ਮੋਨੀ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਦੋ ਦਿਨਾਂ ਸੰਤ ਸਮਾਗਮ ਸ਼੍ਰੀਮਾਨ ਸੰਤ ਗੁਰਚਰਨ ਸਿੰਘ ਜੀ ਮਹਾਰਾਜ ਦੇ ਉਪਰਾਲੇ ਸਦਕਾ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਸੰਤ ਸਮਾਗਮ ਵਿੱਚ ਪੂਰੇ ਦੇਸ਼ ਤੋਂ ਤੱਤਵੇਤੇ, ਨਿਰਮਲ ਭੇਖ, ਖਟ ਦਰਸ਼ਨ ਸਾਧੂ ਸੰਤ ਸਮਾਜ ਦੇ ਮਹਾਂਪੁਰਖਾਂ ਨੇ ਸ਼ਿਰਕਤ ਕੀਤੀ ਅਤੇ ਕਥਾ ਵਿਚਾਰਾਂ ਦੀ ਸਾਂਝ ਪਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸ਼੍ਰੀਮਾਨ ਸੰਤ ਗੁਰਚਰਨ ਸਿੰਘ ਜੀ ਮਹਾਰਾਜ ਵੱਲੋਂ ਆਈਆਂ ਹੋਈਆਂ ਸੰਗਤਾਂ ਨਾਲ ਸੰਗਰਾਂਦ ਦੇ ਦਿਹਾੜੇ ਨੂੰ ਸਮਰਪਿਤ ਕਥਾ ਵਿਚਾਰਾਂ ਦੀ ਸਾਂਝ ਪਾਈ। ਇਸ ਮੌਕੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਗੁਰਦੀਪ ਸਿੰਘ ਦੀਪਾ, ਹਰਵਿੰਦਰ ਸਿੰਘ ਸੰਦਰ, ਪਿੰਦੂ ਸਿੰਘ ਜੋਹਲ ਯੂਕੇ, ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚਾਂਦੀ, ਸਰੂਪ ਸਿੰਘ ਖਲਵਾੜਾ, ਗੁਰਦੀਪ ਸਿੰਘ ਖੇੜਾ, ਅਵਤਾਰ ਸਿੰਘ ਮੰਗੀ, ਸਵਰਨਕਾਰ ਸੰਘ phagwara ਦੇ ਪ੍ਰਧਾਨ ਜਗਜੀਤ ਸਿੰਘ ਜੋੜਾ ਉਚੇਚੇ ਤੌਰ ਤੇ ਸ਼ਾਮਲ ਹੋਏ। ਸ਼੍ਰੀਮਾਨ ਸੰਤ ਗੁਰਚਰਨ ਸਿੰਘ ਜੀ ਮਹਾਰਾਜ ਨੇ ਆਏ ਹੋਏ ਸਾਧੂ ਸੰਤ ਸਮਾਜ ਦੇ ਸਮੂਹ ਮਹਾਂਪੁਰਖਾਂ, ਸਿਆਸੀ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਨਾਲ ਨਵਾਜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਪੰਡਵੇ ਨਗਰ ਵਿੱਚ ਆਏ ਹਾਂ ਜੀ, ਜਿੱਥੇ ਪਰਮ ਪੂਜਯ ਪਰਮ ਸ਼ਰਧੇਯ ਸ਼੍ਰੀਮਾਨ 108 ਸੰਤ ਬਾਬਾ ਮਲੂਕ ਸਿੰਘ ਜੀ ਮੋਨੀ ਜੀ ਮਹਾਰਾਜ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਆ, ਤੇ ਹਾਜ਼ਰੀ ਭਰੀ ਅਸੀਂ ਕੀਰਤਨ ਵਿੱਚ ਬੜਾ ਆਨੰਦ ਆਇਆ। ਬੜੀਆਂ ਸੰਗਤਾਂ ਦਾ ਇਕੱਠ ਆ, ਬੜੀਆਂ ਸੰਗਤਾਂ ਉਹਨਾਂ ਨਾਲ ਪ੍ਰੇਮ ਕਰਦੀਆਂ ਆ। ਤੇ ਪਰਮ ਪੂਜਯ ਸ਼੍ਰੀਮਾਨ 108 ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਰਾਜ, ਸੰਤ ਬਾਬਾ ਗੁਰਲਾਲ ਸਿੰਘ ਜੀ ਮਹਾਰਾਜ, ਜਿਹੜੇ ਅੱਗੇ ਹੋ ਕੇ ਉਹ ਸੇਵਾ ਨਿਭਾ ਰਹੇ ਆ ਤੇ ਬਹੁਤ ਪਿਆਰ ਵਾਲੀਆਂ ਰੂਹਾਂ ਆ, ਬੜਾ ਆਨੰਦ ਬਖਸ਼ਦੇ, ਬੜਾ ਮਾਣ ਬਖਸ਼ਦੇ, ਬਹੁਤ ਉਹਨਾਂ ਦਾ ਆਸ਼ੀਰਵਾਦ ਆ ਦਾਸ ਉੱਪਰ ਵੀ। ਆਪ ਸਾਰੀਆਂ ਸੰਗਤਾਂ ਨੂੰ, ਜਿੱਥੇ ਜਿੱਥੇ ਤੱਕ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਆ, ਪਰਮ ਪੂਜਯ ਸ਼੍ਰੀਮਾਨ 108 ਸੰਤ ਬਾਬਾ ਮਲੂਕ ਸਿੰਘ ਜੀ ਮੋਨੀ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਸਾਧ ਸੰਗਤ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਅੱਜ ਛੰਭ ਵਾਲੀ ਕੁਟੀਆ ਪੰਡਵਾ ਵਿਖੇ ਪਰਮ ਸਤਿਕਾਰਯੋਗ ਸੰਤ ਬਾਬਾ ਮਲੂਕ ਸਿੰਘ ਜੀ ਮੋਨੀ ਜੀ ਮਹਾਰਾਜ ਜੀ ਦਾ ਜਨਮ ਦਿਨ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਕੱਲ੍ਹ ਰਾਤ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਦਰਸ਼ਨ ਦਿੱਤੇ ਔਰ ਬਚਨ ਬਿਲਾਸ ਕੀਤੇ। ਅੱਜ ਸ਼ੁਭ ਸੰਕ੍ਰਾਂਤੀ, ਹਾੜ ਦਾ ਦਿਹਾੜਾ ਹੈ। ਅੱਜ ਉਹਨਾਂ ਦਾ ਅਸਲੀ ਜਨਮ ਦਿਨ ਮਨਾਇਆ ਜਾ ਰਿਹਾ, ਜਿਸ ਵਿੱਚ ਬਹੁਤ ਸਾਰੀਆਂ ਸੰਗਤਾਂ ਹਾਜ਼ਰ ਨੇ, ਕੀਰਤਨ, ਕਥਾ, ਵਿਚਾਰ ਹੋ ਰਹੇ ਨੇ। ਤੋ ਮੈਂ ਇਸ ਪਵਿੱਤਰ ਯਾਦ ਦਿਹਾੜੇ ਵਿੱਚ ਆਸ-ਪਾਸ ਦੀਆਂ ਸੰਗਤਾਂ ਔਰ ਜਿੰਨੇ ਵੀ ਸੰਤ ਬਾਬਾ ਮਲੂਕ ਸਿੰਘ ਮਹਾਰਾਜ ਜੀ ਦੇ, ਮੋਨੀ ਜੀ ਦੇ ਮਹਾਰਾਜ ਦੇ ਪ੍ਰੇਮੀ ਹੈ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਤਰਲੋਕ ਸਿੰਘ ਯੂਕੇ, ਕਥਾਵਾਚਕ, ਮਸਕੀਨ ਸਾਹਿਬ ਜੀ ਦੇ ਲਾਸਟ ਵਿਦਿਆਰਥੀ। ਮੈਂ ਪਹਿਲੀ ਵਾਰ ਇਸ ਨਗਰ ਵਿੱਚ ਆਇਆ ਔਰ ਇੱਥੇ ਸੰਤ ਬਾਬਾ ਮਲੂਕ ਸਿੰਘ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਭਾਵੇਂ ਗਰਮੀ ਦਾ ਸਮਾਂ ਹੈ, ਬੈਠਣਾ ਔਖਾ ਹੈ, ਪਰ ਪਿਆਰ ਦੇ ਬੱਝੇ ਹੋਏ ਸੰਗਤਾਂ ਦੀਵਾਨ ਵਿੱਚ ਬੈਠੀਆਂ ਹੋਈਆਂ ਨੇ ਔਰ ਕੀਰਤਨ ਕਥਾ ਦਾ ਪ੍ਰਵਾਹ ਚੱਲ ਰਿਹਾ ਹੈ। ਇੱਥੋਂ ਪਤਾ ਲੱਗਦਾ ਹੈ ਕਿ ਮਹਾਂਪੁਰਸ਼ਾਂ ਨੇ ਪਿਆਰ ਵੰਡਿਆ ਹੈ, ਲੋਕਾਂ ਨੂੰ ਜੋੜਿਆ ਹੈ। ਸੋ ਸਥਾਨ ਦੀ ਸੇਵਾ ਨਿਭਾ ਰਹੇ ਨੇ ਸੰਤ ਗੁਰਚਰਨ ਸਿੰਘ ਜੀ ਮਹਾਰਾਜ। ਉਹਨਾਂ ਦੇ ਉਪਰਾਲੇ ਸਦਕਾ ਗੁਰੂ ਕੇ ਲੰਗਰ ਅਤੇ ਛਬੀਲਾਂ ਆਦਿ ਦੇ ਲੰਗਰ ਚੱਲ ਰਹੇ ਨੇ। ਸੋ ਇਸ ਸਮੇਂ ਤੇ ਸੰਤ ਮਲੂਕ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਸੰਗਤਾਂ ਜਿਹੜੀਆਂ ਆਈਆਂ ਨੇ, ਮੈਂ ਮਹਾਂਪੁਰਸ਼ਾਂ ਵੱਲੋਂ ਅਤੇ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਤਪ ਸਥਾਨ ਨਿਰਮਲ ਕੁਟੀਆ ਛੰਭ ਵਾਲੀ, ਪਿੰਡ ਪਾਂਡਵਾ ਵਿਖੇ ਮਹਾਨ ਪਰ ਉਪਕਾਰੀ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਸੰਸਾਰ ਦੇ ਐਸੇ ਮਹਾਂਪੁਰਖਾਂ ਨੇ ਜਨਮ ਲਿਆ, ਕਿੰਨੀਆਂ ਸਿੱਖ ਸੰਗਤਾਂ ਨੂੰ ਨਾਨਕ ਲੇਵਾ ਪਰਮੇਸ਼ਰ ਦਾ ਨਾਮ ਜਪਾਇਆ ਔਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਬਾਣੀ ਨਾਲ ਜੋੜਿਆ। ਮੇਰੇ ਗੁਰਦੇਵ ਸ਼੍ਰੋਮਣੀ ਬਰਕਤ ਸ਼੍ਰੀਮਾਨ 108 ਸੰਤ ਮਲੂਕ ਸਿੰਘ ਮੋਨੀ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਬੜੀ ਸ਼ਰਧਾ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ ਜਨਮ ਦਿਹਾੜਾ ਮਨਾਇਆ ਗਿਆ, ਜੋ ਪਰਸੋਂ ਤੋਂ ਇਲਾਹੀ ਬਾਣੀ ਦੇ ਅਖੰਡ ਜਾਪ ਦੇਸ਼ ਤੇ ਵਿਦੇਸ਼ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਖੰਡ ਪਾਠ ਆਰੰਭ ਹੋਏ ਸਨ ਮਹਾਰਾਜ ਦੇ ਜਨਮ ਦਿਨ ਦੀ ਖੁਸ਼ੀ ਵਿੱਚ। ਜੋ ਸਾਧ ਸੰਗਤ ਜੀ, ਮਹਾਰਾਜ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਹੈ, 3 ਦਿਨ ਸੰਤ ਸਮਾਗਮ, ਗੁਰਮਤਿ ਸਮਾਗਮ ਸਜਾਏ ਗਏ ਹਨ। ਪਹਿਲੇ ਦਿਨ ਵੀ ਮਹਾਨ ਕੀਰਤਨੀਆਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਤੇ ਬਾਣੀ ਨਾਲ ਜੋੜਿਆ ਔਰ ਦੂਸਰੇ ਦਿਨ ਸੰਤ ਸਮਾਗਮ, ਜੋ ਦੁਆਬੇ ਦੇ ਮਹਾਂਪੁਰਖ, ਨਿਰਮਲ ਭੇਖ ਦੇ ਸੰਪਰਦਾਇ ਦੇ ਤੱਤਵੇਤੇ ਮਹਾਂਪੁਰਖ ਵਿਸ਼ੇਸ਼ ਕਰਕੇ ਰਾਤਰੀ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਗਏ ਨੇ, ਤਖਤਾਂ ਦੇ ਸਿੰਘ ਸਾਹਿਬਾਨ ਹਾਜ਼ਰੀਆਂ ਭਰ ਕੇ ਗਏ ਨੇ ਔਰ ਜਿੰਨੇ ਵੀ ਸਪਿਰਿਟੀਕਲ ਸਿਆਸਤ ਦੇ ਨਾਲ ਨਾਤਾ ਰੱਖਦੇ ਹਨ, ਉਹ ਵੀ ਮਹਾਂਪੁਰਖਾਂ ਨੂੰ ਵਧਾਈ, ਉਹਨਾਂ ਦੇ ਜਨਮ ਦਿਹਾੜੇ ਤੇ ਖੁਸ਼ੀ ਪ੍ਰਗਟ ਕਰਕੇ ਗਏ ਨੇ ਔਰ ਇਲਾਕੇ ਦੀਆਂ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਮੈਂ ਸਾਰੀ ਸੰਗਤ ਦਾ, ਸਾਰੇ ਮਹਾਂਪੁਰਖਾਂ ਦਾ ਔਰ ਗੁਣੀ ਗਿਆਨੀ ਰਾਗੀ ਜਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮਹਾਂਪੁਰਖਾਂ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਸਿੱਖ ਸੰਗਤਾਂ ਨੂੰ ਵਧਾਈ ਦਿੰਦਾ ਹਾਂ। ਅੱਜ ਸਾੜ ਤਪੰਦਾ ਤਿਸ ਲੱਗੇ ਜਿਸ ਨਾਉ ਨ ਜਿਨਾ ਪਾਸ। ਅੱਜ ਹਾੜ ਦਾ ਸਾੜ ਦਾ ਮਹੀਨਾ ਚੜ੍ਹਿਆ, ਸਾਰੀ ਸੰਗਤ ਨੂੰ ਇਹ ਸੰਗਰਾਂਦ ਦਾ ਦਿਹਾੜਾ ਸੁੱਖਾਂ ਭਰਿਆ ਆਵੇ। ਸਾਰੇ ਸੰਸਾਰ ਦੇ ਵਿੱਚ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸਾਰੇ ਸੰਸਾਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਂਪੁਰਖ ਆਪਣੀ ਛਤਰ ਛਾਇਆ ਰਹਿਮਤਾਂ ਕਰਨ, ਜਿਹੜਾ ਕਿ ਸਾਡੇ ਹਿੰਦੁਸਤਾਨ ਦੀ ਧਰਤੀ ਦੇ ਅੰਦਰ ਜੋ ਨਸ਼ਿਆਂ ਦਾ ਦਰਿਆ ਵਗਦਾ ਪਿਆ, ਅੱਜ ਸਾਡੇ ਬੱਚੇ ਸਿੱਖੀ ਨਾਲੋਂ ਟੁੱਟੀ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਟੁੱਟੀ ਜਾਂਦੇ ਆ, ਆਪਣੇ ਮਾਂ ਪਿਓ ਦਾ ਸਤਿਕਾਰ ਭੁੱਲ ਗਏ ਨੇ, ਆਪਣੇ ਸਮਾਜ ਨੂੰ ਭੁੱਲ ਗਏ ਨੇ, ਆਪਣੇ ਸਮਾਜ ਦੀਆਂ ਸੰਸਕ੍ਰਿਤੀਆਂ ਨੂੰ ਭੁੱਲ ਗਏ ਨੇ। ਗੁਰੂ ਨਾਨਕ, ਧੰਨ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਨੌਜਵਾਨ ਬੱਚਿਆਂ ਨੂੰ ਸਾਰਿਆਂ ਨੂੰ ਸਨਬੁੱਧੀ ਦੇਣ, ਜਿਹੜਾ ਕਿ ਅਸੀਂ ਆਪਣੇ ਧਰਮਾਂ ਦੇ ਨਾਲ ਪਰਪੱਕ ਹੋ ਕੇ ਜੁੜੀਏ, ਆਪਣੇ ਧਰਮਾਂ ਦਾ ਸਤਿਕਾਰ ਕਰੀਏ ਔਰ ਬੜੇ ਪਿਆਰ ਤੇ ਬੜੇ ਪ੍ਰੇਮ ਦੇ ਨਾਲ ਸੰਸਾਰ ਦੇ ਵਿੱਚ ਰਹਿ ਕੇ ਆਪਣਾ ਸੁੱਖਾਂ ਭਰਿਆ ਅਸੀਂ ਜੀਵਨ ਬਤੀਤ ਕਰੀਏ। ਇਹ ਮੇਰੇ ਗੁਰਦੇਵ ਸੰਤ ਮੋਨੀ ਜੀ ਮਹਾਰਾਜ ਸਿੱਖ ਸੰਗਤਾਂ ਨੂੰ ਇਹ ਉਪਦੇਸ਼ ਦਿਆ ਕਰਦੇ ਸਨ, ਰਲ ਕੇ ਮਿਲ ਕੇ ਰਹਿਣਾ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਅੱਜ ਉਸੇ ਤਰ੍ਹਾਂ ਇਸ ਸਥਾਨ ਤੇ ਉਹਨਾਂ ਦੀ ਚਲਾਈ ਹੋਈ ਮਰਜ਼ਾਦਾ ਉਸੇ ਤਰ੍ਹਾਂ ਚੱਲ ਰਹੀ ਹੈ। ਰਾਤ ਦਿਨਾਂ ਗੁਰੂ ਕੇ ਲੰਗਰ ਚੱਲਦੇ ਨੇ ਔਰ ਰਾਤ ਦਿਨਾਂ ਗੁਰਬਾਣੀ ਦੇ ਪ੍ਰਵਾਹ ਚੱਲਦੇ ਨੇ ਔਰ ਸਮਾਜ ਦੇ ਭਲੇ ਦੇ ਕੰਮ ਚੱਲਦੇ ਨੇ ਔਰ ਕੈਂਪ ਲਾਏ ਜਾਂਦੇ ਨੇ, ਮੈਡੀਕਲ ਕੈਂਪ, ਅੱਖਾਂ ਦੇ ਕੈਂਪ, ਐਕੂਪ੍ਰੈਸ਼ਰ ਦੇ ਕੈਂਪ, ਲੋੜਵੰਦ ਬੱਚਿਆਂ ਦੇ ਵੱਧ ਤੋਂ ਵੱਧ ਅਸਥਾਨ ਤੇ ਸਹਿਯੋਗ ਦਿੱਤਾ ਜਾਂਦਾ। ਇਹ ਸਾਰੇ ਸਹਿਯੋਗ ਸੰਗਤਾਂ ਦੇ ਸਹਿਯੋਗ ਨਾਲ ਕੀਤੇ ਜਾਂਦੇ ਨੇ। ਫੇਰ ਇੱਕ ਵਾਰ ਸਾਰੇ ਮਹਾਂਪੁਰਖਾਂ ਦਾ, ਗੁਰੂ ਕੀ ਸੰਗਤ ਦਾ, ਦਾਸ ਔਰ ਸਾਰੇ ਸੇਵਾਦਾਰਾਂ ਵੱਲੋਂ ਜਿੱਥੇ ਵਧਾਈ ਉੱਥੇ ਧੰਨਵਾਦ, ਕੋਟਨ ਕੋਟਨ ਸ਼ੁਕਰਾਨਾ। ਸਾਰੀ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਤੇ ਆਪਣੇ ਦੁੱਖਾਂ ਦੀ ਨਿਵਰਤੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।